ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ।
ਜਿਹੜਾ ਜੀ, ਕੀ ਕੰਮ ਕਰਦੇ ਹੋ?
ਮੈਂ ਮਨਿਆਰੀ ਦੀ ਦੁਕਾਨ ਕਰਦਾ ਜੀ।
ਇਹ ਜੇ ਮਾਮਲਾ ਗੱਡੀ ਤੋੜ ਭੰਨ ਹੋਈ ਹੈ, ਮਾਮਲਾ ਕੀ ਹੈ ਤੁਹਾਡੇ ਉੱਤੇ ਜਾਨ ਹਮਲਾ?
ਦੇਖੋ ਜੀ, ਮੈਂ ਉਰੋਂ ਆਪਣੇ ਘਰੋਂ ਆਪਣੀ ਦੁਕਾਨ ਤੇ ਜਾਣ ਲਈ ਨਿਕਲਿਆ ਸੀਗਾ। 26 ਜਨਵਰੀ ਦਾ ਪ੍ਰੋਗਰਾਮ ਸੀਗਾ ਕਿਲ੍ਹਾ ਚੌਂਕ, ਉਹ ਮਨਾ ਕੇ ਆਇਆ ਸੀ ਤੇ ਉਸ ਤੋਂ ਬਾਅਦ ਘਰੇ ਆਇਆ, ਚਾਹ ਪਾਣੀ ਪੀਤਾ ਤੇ ਗੱਡੀ ਚੱਕੀ, ਆਪਦਾ ਦੁਕਾਨ ਤੇ ਜਾਣ ਲੱਗਿਆ। ਜਿਵੇਂ ਹੀ ਮੈਂ ਬਣਿਆ ਚੜ੍ਹਿਆ, ਮੋੜ ਮੁੜਿਆ ਤਾਂ ਮੇਰੇ ਉੱਤੇ ਇੱਕਦਮ ਕਾਤਲਾਨਾ ਹਮਲਾ, ਜਿਵੇਂ ਕਿ ਤਲਵਾਰਾਂ, ਗੰਡਾਸੇ ਚਾਰੋਂ ਪਾਸੋਂ ਆ ਵਰਸੇ।
ਕੀ ਕਾਰਨ ਕੀ ਸਮਝਦੇ ਹੋ, ਹਮਲਾ ਹੋਣ ਦਾ ਕਾਰਨ ਕੀ ਮੰਨਦੇ ਹੋ?
ਦੇਖੋ ਜੀ, ਮੈਂ ਇੱਕ ਦੀਵਾਲੀ ਤੇ ਛੋਟਾ ਜਿਹਾ ਕੰਮ ਕਰਦਾ ਪਟਾਕਿਆਂ ਦਾ ਤੇ ਉਹਨਾਂ ਨੂੰ ਇਸ ਚੀਜ਼ ਤੋਂ ਅਲਰਜੀ ਹੈ ਵੀ ਇਹ ਬੰਦਾ ਕਿਉਂ ਕੰਮ ਕਰਦਾ। ਉਹ ਮੈਨੂੰ ਕਾਰੋਬਾਰੀ ਚੋਟ ਦੇਣਾ ਚਾਹੁੰਦੇ ਸੀਗੇ ਤੇ ਆਪਾਂ ਪਰਮਾਤਮਾ ਦੀ ਨਿਗਾਹ 'ਚ ਕੰਮ ਕਰ ਰਹੇ ਸੀ ਤੇ ਉਹਦੇ ਵਿੱਚ ਉਹਨਾਂ ਨੂੰ ਇਹ ਆਪਣੇ ਨਹੀਂ ਮਨਜ਼ੂਰ।
ਕੌਣ ਹੈ ਉਹ ਵਿਅਕਤੀ, ਕੌਣ ਹੈ?
ਉਹ ਚਾਰ ਬਾਜ਼ਾਰ ਤੋਂ ਬੁੱਧੂ ਐਮਸੀ ਦਾ ਭਤੀਜਾ ਜੀ ਜਿੰਮੀ ਤੇ ਉਹਦਾ ਬੇਟਾ ਗੋਲੂ।
ਕਿੰਨੇ ਲੋਕ ਸੀ ਇਹ ਟੋਟਲ?
ਇਹ 25 ਤੋਂ 30 ਜਣੇ ਸੀ।
ਤੇ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਤੁਹਾਡਾ?
ਪਹਿਲਾਂ ਵੈਸੇ ਹੀ ਮੂੰਹ ਮੁਲਾਜ਼ਾ ਸੀਗਾ ਜੀ, ਐਵੇਂ ਹੀ ਮਾੜਾ ਮੋਟਾ ਮੂੰਹ ਨਾਲੇ ਤਕਰਾਰਬਾਜ਼ੀ ਹੋਈ ਹੈ ਕਦੇ ਮਾੜੀ ਮੋਟੀ, ਪਰ ਅਸੀਂ ਉਰੇ ਤੱਕ ਨਹੀਂ ਸੋਚਿਆ ਸੀ, ਨਾ ਸਾਡੇ ਦਿਲ 'ਚ ਏਡੀ ਵੱਡੀ ਗੱਲ ਸੀ ਵੀ ਸਾਡੇ ਉੱਤੇ ਇੰਨਾ ਵੱਡਾ ਅਟੈਕ ਕਰ ਸਕਦਾ ਉਹ।
ਕੋਈ ਪਾਰਟੀ ਤੋਂ ਵੀ ਬਿਲੋਂਗ ਕਰਦੇ ਹੋ?
ਮੈਂ ਕਾਂਗਰਸ ਪਾਰਟੀ ਤੋਂ ਜਨਰਲ ਸੈਕਟਰੀ ਹਾਂ ਜੀ।
ਤੇ ਉਹ ਕੀ ਪਾਰਟੀ ਤੋਂ ਬਿਲੋਂਗ ਕਰਦੇ?
ਉਹ ਆਮ ਆਦਮੀ ਪਾਰਟੀ ਦਾ ਐਮਸੀ ਹੈ ਜੀ, ਉਹ ਹੁਣ ਚੇਅਰਮੈਨ ਵੀ ਹੈ ਜੀ ਬੁੱਧੂ।
ਤੇ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਮੈਂ ਕਾਨੂੰਨ ਤੋਂ ਇਹੀ ਉਮੀਦ ਕਰਦਾ ਜੀ ਮੈਨੂੰ ਇਨਸਾਫ ਮਿਲੇਗਾ।
ਹਾਂਜੀ, ਕੀ ਨਾਮ ਹੈ ਜੀ?
ਰਜਨੀ ਜੀ।
ਰਜਨੀ, ਕਿੱਥੇ ਰਹਿਣ ਵਾਲੇ ਹੋ?
ਅਸੀਂ ਜੀ ਪਾਠਕ ਬਿਹਾਰ 'ਚ।
ਇਹ ਮਾਮਲਾ ਕੀ ਹੈ ਜਿਹੜੀ ਗੱਡੀ ਤੋੜ ਭੱਜ ਹੋਈ ਆ ਤੁਹਾਡੇ ਆਦਮੀ ਹਸਬੰਡ ਤੇ?
ਇਹ ਜੀ ਮੇਰੇ ਹਸਬੈਂਡ ਦੁਕਾਨ ਤੇ ਜਾ ਰਹੇ ਸੀਗੇ, ਦੁਕਾਨ ਤੇ ਜਾ ਰਹੇ ਸੀਗੇ। ਇਹ ਬਣੇ ਤੇ ਨਾ ਇਹਨਾਂ ਨੇ ਜਿਵੇਂ ਹੀ ਗੱਡੀ ਟਰਨ ਕੀਤੀ, ਹੌਲੀ ਲੈ ਕੇ ਜਾ ਰਹੇ ਸੀ, ਇੱਕੋ ਲਗਤੀ ਆ ਕੇ ਨਾ ਪਹਿਲਾਂ ਗੱਡੀ ਤੇ ਗੰਡਾਸਾ ਵੱਜਿਆ ਜੀ। ਗੰਡਾਸਾ ਵੱਜ ਕੇ ਫਿਰ ਉਹਨਾਂ ਨੇ ਨਾ ਘੇਰਾ ਪਾ ਕੇ ਹਮਲਾ ਕਰਤਾ ਜੀ ਸਾਰਾ। ਆਹ ਗੱਡੀ ਦੀ ਤੁਸੀਂ ਹਾਲਤ ਦੇਖ ਸਕਦੇ ਹੋ।
ਕਿਤਨੇ ਲੋਕ ਸੀ ਟੋਟਲ?
25 ਤੋਂ 30 ਬੰਦੇ ਸੀਗੇ ਜੀ।
ਤੁਹਾਨੂੰ ਕਿੰਨੇ ਵਜੇ ਜਾਣਕਾਰੀ ਮਿਲੀ ਹੈ ਵਾਲੇ?
ਨਾਲ ਹੀ ਜੀ, ਜਿਵੇਂ ਰੌਲਾ ਪਿਆ ਸੀ।
ਕਿੰਨੇ ਵਜੇ ਦੀ ਗੱਲ ਹੈ ਇਹ ਵਾਲੀ?
ਇਹ ਜੀ 11:45, 12 ਵਜੇ ਦੇ ਕਰੀਬ ਹੈ ਜੀ।
ਦਿਹਾੜੀ ਦੇ ਟਾਈਮ ਤੇ?
ਹਾਂਜੀ।
ਤੇ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਿ ਦਿਨ ਦਿਹਾੜੇ ਇੰਨਾ ਗੁੰਡਾਗਰਦੀ ਹੋਣਾ?
ਦੇਖੋ ਜੀ, ਇੱਕ ਬੰਦੇ ਦੇ ਉੱਤੇ ਇਹਨੇ 25-30 ਬੰਦੇ ਹਮਲਾ ਕਰਦੇ ਤਾਂ ਜਾਨਲੇਵਾ ਹਮਲਾ ਹੈ ਨਾ ਜੀ। ਇਹ ਤਾਂ ਨੋਰਮਲ ਕੋਈ ਗੱਲ ਤਾਂ ਹੈ ਨਹੀਂ, ਜਾਨਲੇਵਾ ਹਮਲਾ ਕੀਤਾ ਉਹਨਾਂ ਨੇ। ਤੇ ਹੁਣ ਦੇਖੋ ਜੀ, ਜਿਵੇਂ ਗੱਡੀ ਸਾਰੀ ਭੰਨ ਕੇ ਆਦਮੀ ਦੇ ਚੋਟਾਂ ਮਾਰ ਕੇ, ਹੁਣ ਪਰਚਾ ਤਾਂ ਹੋਣੇ ਚਾਹੀਦੇ ਆ ਇਹਨਾਂ ਤੇ, ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਨਹੀਂ ਕੱਲ੍ਹ ਨੂੰ ਤਾਂ ਕੋਈ ਵੀ ਕਿਸੇ ਨੂੰ ਮਾਰ ਜਾਏ ਇਵੇਂ।
ਤੁਹਾਡੇ ਹਸਬੰਡ ਕੀ ਕੰਮ ਕਰਦੇ ਆ?
ਮੇਰੇ ਹਸਬੈਂਡ ਜੀ ਜੋਬ ਯੂਨੀਵਰਸਿਟੀ ਸ਼ੋਪ ਤੇ ਜਾਂਦੇ ਆ।
ਕੀ ਦੁਕਾਨਦਾਰੀ? ਕੀ ਮਾਮਲਾ, ਕੀ ਵਜ੍ਹਾ ਰੰਜਿਸ਼ ਕੁਝ ਹੈ?
ਕੁਛ ਨਹੀਂ ਜੀ, ਪਟਾਕਿਆਂ ਦਾ ਕੰਮ ਉਹ ਕਰਦੇ ਆ ਜੀ, ਪਟਾਕਿਆਂ ਦਾ ਕੰਮ ਅਸੀਂ ਕਰਦੇ ਹਾਂ। 2 ਸਾਲ ਤੋਂ ਇਹਨਾਂ ਨੇ, ਜਦ ਦੀ ਇਹਨਾਂ ਦੀ ਸਰਕਾਰ ਆਈ ਆ, ਸਾਨੂੰ ਪੋਲੋ ਗਰਾਊਂਡ 'ਚ ਦੁਕਾਨ ਨਹੀਂ ਲਾਉਣ ਦਿੱਤੀ ਗਈ ਜੀ। ਵਪਾਰ ਸਾਡਾ ਬੰਦ ਕਰਵਾਤਿਆ ਇਹਨਾਂ ਨੇ। ਫਿਰ ਬਸ ਉਹ ਥੋੜ੍ਹੀ ਬਹੁਤੀ ਗੱਲ ਸੀ, ਇੰਨਾ ਨਹੀਂ ਸੀਗਾ, ਇੰਨਾ ਸਾਨੂੰ ਨਹੀਂ ਪਤਾ ਸੀ ਵੀ ਇਹ ਇੰਨਾ ਹਮਲਾ ਕਰ ਦੇਣਗੇ।
ਕੋਈ ਪਾਰਟੀ ਤੋਂ ਬਿਲੋਂਗ ਕਰਦੇ ਆ? ਬੰਦੇ ਕਿਹੜੇ ਸੀ, ਕੋਈ ਜਾਣਦੇ ਹੋ ਉਹਨਾਂ ਨੂੰ?
ਹਾਂਜੀ, ਜਿੰਮੀ ਸੀਗਾ ਜੀ ਇੱਕ ਤਾਂ ਬੁੱਧੂ MC ਦਾ ਭਤੀਜਾ, ਤੇ ਇੱਕ ਉਹਦਾ ਮੁੰਡਾ ਸੀਗਾ ਗੋਲੂ, ਤੇ ਇੱਕ ਹੋਰ ਬੰਦਾ ਸੀਗਾ ਪਟਕੇ ਵਾਲਾ। ਮੈਂ ਤਿੰਨ ਬੰਦਿਆਂ ਨੂੰ ਜਾਣਦੀ ਹਾਂ ਜੀ, ਬਾਕੀ ਅਣਪਛਾਤੇ ਆ, ਮੈਂ ਉਹਨਾਂ ਨੂੰ ਜਾਣਦੀ ਨਹੀਂ।
ਇਹ ਤੁਹਾਡਾ?
ਮਮਤਾ ਸਿੰਗਲਾ।
ਇਹ ਕੀ ਹੋਇਆ ਸੀਗਾ ਜੀ, ਜਿਹੜਾ ਕ੍ਰਿਸ਼ਨ ਸਿੰਗਲਾ ਜੀ ਦੇ ਨਾਲ ਹੋਇਆ, ਅਟੈਕ ਹੋਇਆ, ਕਿਸ ਤਰ੍ਹਾਂ ਹੋਇਆ ਜੀ? ਤੁਸੀਂ ਕੀ ਦੇਖਿਆ?
ਅਸੀਂ ਇਹ ਦੇਖਿਆ, ਉਹ ਨਾ ਮਤਲਬ ਕਿ ਗੱਡੀ ਲੈ ਕੇ ਜਾ ਰਹੇ ਸੀ, ਠੀਕ ਹੈ, ਬਨੇ ਤੋਂ।
ਕੌਣ ਜੀ?
ਮੇਰਾ ਜੇਠ।
ਠੀਕ ਹੈ ਜੀ।
ਠੀਕ ਹੈ, ਇਹਨਾਂ ਨੇ ਸਾਰੇ ਖੜੇ ਸੀ, ਇਹਨਾਂ ਨੇ ਹਮਲਾ ਕੀਤਾ, ਇੱਟਾਂ ਮਾਰੀਆਂ, ਰਾੜਾਂ ਨਾਲ ਉਹਨੂੰ ਖਿੱਚਿਆ, ਸਾਰਾ ਕੁਛ ਕੀਤਾ। ਤੇ ਇਹਨਾਂ ਨੇ ਚਾਰੋਂ ਜਣਿਆਂ ਨੇ 25-30 ਮੁੰਡੇ ਬੁਲਾ ਰੱਖੇ ਸੀ ਉੱਥੇ, ਰਾੜਾਂ ਮਾਰੀਆਂ, ਗੱਡੀ ਭੰਨੀ, ਚੈਨੀ ਖਿੱਚ ਕੇ ਲੈ ਕੇ ਗਏ ਗਲੇ 'ਚ।
ਚਾਰ ਜਣੇ ਕੌਣ ਜੀ?
ਹਾਨੀ, ਮਿੱਠੂ, ਗੋਲੂ, ਜਿੰਮੀ।
ਕੌਣ ਹੈ ਜੀ ਇਹ?
ਬੁੱਧੂ MC ਦੇ ਭਤੀਜੇ ਮੁੰਡਾ।
ਮਤਲਬ ਕਿ ਇਹ ਕੀ ਹਥਿਆਰ ਵਗੈਰਾ ਕੀ ਸੀਗੇ ਇਹਨਾਂ ਕੋਲ ਜਿਹੜੇ ਤੁਸੀਂ ਦੇਖੇ ਨੇ ਹੱਥਾਂ ਦੇ ਵਿੱਚ?
ਉਹ ਤਲਵਾਰਾਂ, ਗੰਡਾਸੇ ਵਗੈਰਾ ਸੀ ਇਹਨਾਂ ਕੋਲੇ।
ਅੱਛਾ, ਇਹ ਮਤਲਬ ਹੈ ਕਿੰਨੇ ਕੁੱਲ ਕਿੰਨੇ ਕੁ ਬੰਦੇ ਸੀਗੇ?
ਹਾਂ, ਲੱਕੜ ਦੇ ਵੱਡੇ ਵੱਡੇ ਡੰਡੇ ਵੀ ਸੀ, ਤਲਵਾਰਾਂ ਵੀ ਸੀ ਲੋਹੇ ਦੀਆਂ।
ਕੁੱਲ ਕਿੰਨੇ ਕੁ ਬੰਦੇ ਸੀਗੇ?
30 ਬੰਦੇ ਸੀ ਘੱਟੋ ਘੱਟ।
ਅੱਛਾ।
30 ਮੁੰਡੇ ਸੀ।
ਇਹਨਾਂ ਨੇ ਕੀਤਾ ਕੀ ਸੀਗਾ ਸਭ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਜਦੋਂ ਕੀਤਾ ਤੁਸੀਂ ਦੇਖਿਆ ਵੀ ਕੀ ਹੋ ਰਿਹਾ, ਰੋਲਾ ਰੂਲਾ ਪੈ ਰਿਹਾ ਹੋਵੇਗਾ, ਤੁਹਾਨੂੰ ਕੀ ਸੁਣਿਆ ਸੀਗਾ?
ਆਉਣ ਤੋਂ ਪਹਿਲਾਂ ਨਾ ਇਹਨਾਂ ਨੇ ਘੇਰ ਲਿਆ, ਗੱਡੀ ਖੋਲੀ, ਇੱਟਾਂ ਮਾਰੀਆਂ, ਰੋਕ ਲਿਆ ਰਸਤਾ।
ਤੁਸੀਂ ਕੀ ਕਰ ਰਹੇ ਸੀ ਉਸ ਸਮੇਂ?
ਉਸ ਟਾਈਮ ਮੈਂ ਭੱਜੀ ਭੱਜੀ ਉਹਨਾਂ ਨੂੰ ਬੁਲਾਉਣ ਆਈ, ਫਟਾਫਟ ਭਾਬੀ ਨੂੰ ਬੁਲਾਉਣ ਆਈ ਵੀ ਐਵੇਂ ਐਵੇਂ ਕਰਕੇ ਉਹ ਕੀਤਾ।
ਤੁਸੀਂ ਉੱਪਰ ਹੀ ਖੜੇ ਸੀਗੇ? ਬੰਨੇ ਤੇ?
ਨਹੀਂ, ਮੈਂ ਗਲੀ 'ਚ ਸੀ।
ਇਹ ਤੁਸੀਂ ਆਪਣੀ ਅੱਖੀਂ ਦੇਖਿਆ?
ਹਾਂਜੀ।
ਇਹ ਕਿ ਹੋਈ ਕਿੱਥੇ ਹੈ ਇਹ ਸਾਰੀ ਵਾਰਦਾਤ?
ਇਹ ਸਾਡੀ ਗਲੀ ਦੇ ਬਾਹਰ ਬਨੇ ਤੇ।
ਬਾਹਰ ਹੀ ਹੋਈ ਹੈ ਘਰ ਤੋਂ?
ਹਾਂਜੀ।
ਮਤਲਬ ਸੁਰੱਖਿਅਤ ਫੀਲ ਕਰ ਰਹੇ ਹੋ ਤੁਸੀਂ ਆਪਣੇ ਆਪ ਨੂੰ, ਸੁਰੱਖਿਅਤ ਮਹਿਸੂਸ ਕਰ ਰਹੇ ਹੋ ਇਸ ਸਮੇਂ?
ਨਹੀਂ।
ਸਰ, 26 ਜਨਵਰੀ ਕਿਸ਼ਨ ਕੁਮਾਰ ਦੇ ਉੱਤੇ ਕੋਈ ਹਮਲਾ ਹੁੰਦਾ ਹੈ, ਪਟਾਕਾ ਮਾਰਕੀਟ ਦਾ ਵੀ ਹੈ ਤੇ ਮਨਾਲੀ ਦੁਕਾਨ ਹੈ, ਮਾਮਲਾ ਕੀ ਹੈ? ਤੁਹਾਡੇ ਨੌਲੇਜ ਵਿੱਚ ਕੀ ਹੈ?
ਕ੍ਰਿਸ਼ਨ ਕੁਮਾਰ ਨਾ ਆਪਣੀ ਗੱਡੀ ਲੈ ਕੇ, ਕਾਰ ਲੈ ਕੇ ਬਣਾ ਲਓ, ਬਨੇ ਦੇ ਉੱਤੇ ਖੜਾ ਸੀ, ਤਾਂ ਉੱਥੇ ਇਹਨਾਂ ਦਾ ਇਹਦੇ ਰਿਸ਼ਤੇਦਾਰ ਨੇ ਆਪਣਾ ਜਿੰਮੀ ਤੇ ਮੁਕੇਸ਼ ਵਗੈਰਾ, ਉਹਨਾਂ ਨਾਲ ਇਹਨਾਂ ਦਾ ਝਗੜਾ ਹੋਇਆ। ਉੱਥੇ ਇਹਦੀ ਕੁੱਟਮਾਰ ਕੀਤੀ ਇਹਨਾਂ ਨੇ ਤੇ ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ। ਉਹ ਮਾਤਾ ਕੌਸ਼ੱਲਿਆ ਹਸਪਤਾਲ ਇੱਕ ਬੰਦਾ ਦਾਖਲ, ਇਹ ਹੈਗੇ ਆ ਰਜਿੰਦਰਾ ਹਸਪੀਟਲ। ਦੋਨਾਂ ਤਰ੍ਹਾਂ ਦੇ ਅਸੀਂ ਬਿਆਨ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰ ਰਹੇ ਹਾਂ।
ਕੋਈ ਵਜ੍ਹਾ ਰੰਜਿਸ਼ ਆਈ ਸਰ, ਲੜਾਈ ਦਾ ਕਾਰਨ ਕੀ ਹੈ?
ਬਿਜ਼ਨਸ ਨੂੰ ਲੈ ਕੇ ਉਹਨਾਂ ਦਾ ਦੋਨਾਂ ਤਰ੍ਹਾਂ ਦਾ ਆਪਸ ਵਿੱਚ ਝਗੜਾ ਬਿਜ਼ਨਸ ਨੂੰ ਲੈ ਕੇ।
ਤੇ ਸਰ, ਗੱਲ ਕਰੀਏ, ਉਹ ਜੀ ਉਹਦਾ ਘਰ ਨੇੜੇ ਹੈ ਤੇ ਇਹ ਬੰਦੇ ਕਿੱਦਾਂ ਐਡਮਿਟ ਹੋ ਗਏ? ਉੱਥੇ ਗਏ ਸੀ ਜਾਂ ਉਹ ਇੱਥੇ ਆਇਆ ਸੀ?
ਨਹੀਂ, ਰੋਡ ਦੇ ਉੱਤੇ ਹੈ ਝਗੜਾ ਜੀ, ਘਰ ਤਾਂ ਕੋਈ ਨਹੀਂ ਆਇਆ, ਰੋਡ ਦੇ ਉੱਤੇ ਝਗੜਾ ਹੋਇਆ।
ਜਾਂ ਰੋਡ ਤੇ?
ਤੇ ਹੁਣ ਤੁਹਾਡੇ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਗਈ?
ਅਸੀਂ ਬਿਆਨ ਦੋਨਾਂ ਤਰ੍ਹਾਂ ਦੇ ਲੈ ਲਏ ਆ, ਉਹਦੇ ਮੁਤਾਬਕ ਜੋ ਕਾਰਵਾਈ ਹੈ ਬਣਦੀ ਕਰ ਰਹੇ ਹਾਂ।
ਕਿੰਨੇ ਬੰਦੇ ਸੀ ਟੋਟਲ? ਉਹਨਾਂ ਨੇ ਬਿਆਨ ਵਿੱਚ ਕੁਝ ਲਿਖਾਇਆ ਜਾਂ ਕਿੰਨੇ ਲੋਕ ਸੀ ਹਮਲਾ ਕਰਨ?
ਉਹਨਾਂ ਨੇ 10-15 ਬੰਦੇ ਲਿਖਾਏ ਆ ਕ੍ਰਿਸ਼ਨ ਕੁਮਾਰ ਜੀ ਨੇ।
ਤੇ ਜਿਹਦਾ ਨਾਮ ਕਹਿ ਰਹੇ ਹੋ, ਜਿਹੜਾ ਪਟਾਕਾ ਵਾਲਾ, ਜਿੰਮੀ ਵਾਲਾ, ਇਹ ਕੀ ਪਾਰਟੀ ਤੋਂ ਬਿਲੋਂਗ ਕਰਦਾ ਜੀ ਕੋਈ?
ਨਹੀਂ, ਇਹਨਾਂ ਪਿੰਨਾਂ ਨਹੀਂ ਮੈਨੂੰ ਪਤਾ ਪਾਰਟੀ ਬਾਰੇ ਤਾਂ, ਜਾਣੀ ਕਿ ਆਪਸ 'ਚ ਇਹਨੂੰ ਪਤਾ ਲੱਗਿਆ ਵੀ ਇਹਨਾਂ ਦੀ ਰਿਸ਼ਤੇਦਾਰੀ ਹੈ ਕੋਈ।